ਹੁਣੇ ਹੁਣੇ ਹੋਈ ਮੁਟਿਆਰ ਮੁੰਡਿਆਂ ਤੋਂ ਬਚ ਕੇ ਰਹੀਂ ਚਰਚਿਤ ਗਾਣਾ ਗਾਉਣ ਵਾਲੇ ਲਾਭ ਜੰਜੂਆ ਜੀ ਦੀ ਅਸੀਂ ਅੱਜ ਗੱਲਬਾਤ ਕਰਨ ਜਾ ਰਹੇ ਹਾਂ, ਜਿਨ੍ਹਾਂ ਨੇ ਪੰਜਾਬ ਦੇ ਛੋਟੇ ਜਿਹੇ ਪਿੰਡ ਤੋਂ ਆਪਣੀ ਗਾਇਕੀ ਦੀ ਸ਼ੁਰੂਆਤ ਕਰਕੇ ਬਾਲੀਵੁੱਡ ਤੱਕ ਧਮਾਲਾਂ ਪਾਈਆਂ ਅਤੇ ਸਭ ਤੋਂ ਵੱਡੀ ਮਾਣ ਵਾਲੀ ਗੱਲ, ਜਦੋਂ ਉਹਨਾਂ ਨੇ ਹਿੰਦੀ ਫਿਲਮਾਂ ਦੇ ਵਿੱਚ ਜਾ ਕੇ ਪੰਜਾਬੀ ਜ਼ੁਬਾਨ ਦੇ ਵਿੱਚ ਗਾਣਾ ਗਾ ਕੇ ਆਪਣਾ ਪੂਰੀ ਦੁਨੀਆ ਦੇ ਵਿੱਚ ਲੋਹਾ ਮਨਾਇਆ ਅਤੇ ਪੂਰੀ ਦੁਨੀਆ ਨੂੰ ਨੱਚਣ ਲਈ ਮਜਬੂਰ ਕਰ ਦਿੱਤਾ। ਉਹ ਲਾਭ ਜੰਜੂਆ ਜੀ ਨਹੀਂ ਰਹੇ, ਪਰ ਉਹਨਾਂ ਦੀ ਗਾਇਕੀ ਅਤੇ ਉਹਨਾਂ ਦੇ ਗਾਣੇ ਸਦਾ ਹੀ ਸਾਡੇ ਵਿੱਚ ਅਮਰ ਰਹਿਣਗੇ। ਅੱਜ ਅਸੀਂ ਉਹਨਾਂ ਦੇ ਜੀਵਨ ਉੱਤੇ, ਉਹਨਾਂ ਦੀ ਬਾਇਓਗ੍ਰਾਫੀ ਉੱਤੇ ਗੱਲਬਾਤ ਕਰਾਂਗੇ ਕਿ ਲਾਭ ਜੰਜੂਆ ਜੀ ਦਾ ਜਨਮ ਕਿੱਥੇ ਹੋਇਆ ਅਤੇ ਗਾਇਕੀ ਦੀ ਸ਼ੁਰੂਆਤ ਉਹਨਾਂ ਨੇ ਕਿੱਥੋਂ ਕੀਤੀ, ਕਿੰਨਾ ਸਟਰਗਲ ਕੀਤਾ ਅਤੇ ਕਿੱਥੋਂ ਕਿੱਥੋਂ ਉਹਨਾਂ ਨੇ ਗਾਇਕੀ ਦੀ ਜੋ ਸਿੱਖਿਆ ਲਈ ਅਤੇ ਉਸ ਤੋਂ ਬਾਅਦ ਕਿੰਨਾ ਸੰਘਰਸ਼ ਉਹਨਾਂ ਨੂੰ ਗਾਇਕੀ ਦੇ ਖੇਤਰ ਵਿੱਚ ਕਰਨਾ ਪਿਆ ਤੇ ਕਿਵੇਂ ਉਹ ਬਾਲੀਵੁੱਡ ਤੱਕ ਪਹੁੰਚੇ।
ਨਵੀਂ ਅਪਡੇਟ ਲਈ ਹੁਣੇ ਸਬਸਕ੍ਰਾਈਬ ਕਰੋ Shamsher Rajpura ਤੇ ਬੈਲ ਆਈਕਨ ਨੂੰ ਦਬਾ ਦਿਓ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਬਾਇਓਗ੍ਰਾਫੀ, ਮੈਂ ਹਾਂ ਸ਼ਮਸ਼ੇਰ ਸਿੰਘ ਰਾਜਪੁਰਾ। ਅੱਜ ਅਸੀਂ ਦਮਦਾਰ ਆਵਾਜ਼ ਦੇ ਮਾਲਕ ਲਾਭ ਜੰਜੂਆ ਜੀ ਬਾਰੇ ਗੱਲਬਾਤ ਕਰਾਂਗੇ। ਲਾਭ ਜੰਜੂਆ ਜੀ ਦਾ ਜਨਮ ਉੱਨੀ ਸੌ ਸਤਵੰਜਾ ਦੇ ਵਿੱਚ ਪਿੰਡ ਮੰਨਾ ਸਿੰਘ ਮਾਜਰਾ ਖੰਨਾ ਦੇ ਵਿੱਚ ਹੋਇਆ। ਉਹ ਜੱਟ ਪਰਿਵਾਰ ਦੇ ਨਾਲ ਸੰਬੰਧਿਤ ਸਨ। ਉਹਨਾਂ ਦੇ ਪਿਤਾ ਜੀ ਖੇਤੀਬਾੜੀ ਦਾ ਕੰਮ ਕਰਦੇ ਸੀ। ਉਹ ਚਾਹੁੰਦੇ ਸਨ ਕਿ ਲਾਭ ਜੰਜੂਆ ਜੀ ਵੀ ਉਹਨਾਂ ਦੀ ਤਰ੍ਹਾਂ ਖੇਤੀਬਾੜੀ ਦਾ ਕੰਮ ਕਰਨ, ਪਰ ਲਾਭ ਜੰਜੂਆ ਜੀ ਇੱਕ ਪ੍ਰਸਿੱਧ ਤੇ ਵੱਡੇ ਗਾਇਕ ਬਣਨਾ ਚਾਹੁੰਦੇ ਸੀ, ਕਿਉਂਕਿ ਉਹਨਾਂ ਦੇ ਦਾਦਾ ਜੀ ਜੋ ਕੀਰਤਨ ਕਰਦੇ ਸਨ, ਉਹਨਾਂ ਨੂੰ ਦੇਖ ਦੇਖ ਕੇ ਲਾਭ ਜੰਜੂਆ ਜੀ ਦੇ ਮਨ ਵਿੱਚ ਵੀ ਗਾਇਕੀ ਦਾ ਸ਼ੌਂਕ ਜਾਗ ਪਿਆ। ਜਦੋਂ ਉਹਨਾਂ ਦੇ ਪਿਤਾ ਜੀ ਨੇ ਗਾਇਕੀ ਬਾਰੇ ਨਾ ਮੰਨੇ ਤਾਂ ਲਾਭ ਜੰਜੂਆ ਜੀ ਨੇ ਆਪਣੇ ਘਰ ਤੋਂ ਸਟਰਗਲ ਸ਼ੁਰੂ ਕਰ ਦਿੱਤਾ। ਉਹ ਖੰਨੇ ਦੇ ਵਿੱਚ ਲੋਕ ਗਾਇਕ ਮਨਜੀਤ ਰਾਹੀ ਦੇ ਦਫ਼ਤਰ ਵਿੱਚ ਆ ਗਏ, ਜਿੱਥੇ ਉਹ ਮਹੀਨਾ ਡੇਢ ਉਹਨਾਂ ਦੇ ਕੋਲ ਰਹੇ, ਪਰ ਉੱਥੇ ਕੋਈ ਗੱਲਬਾਤ ਨਾ ਬਣੀ ਤਾਂ ਉਹ ਲੁਧਿਆਣਾ ਦੇ ਵਿੱਚ ਚਲੇ ਗਏ, ਕਿਉਂਕਿ ਲੁਧਿਆਣਾ ਪ੍ਰਸਿੱਧ ਗਾਇਕਾਂ ਦੀ ਇੰਡਸਟਰੀ ਮੰਨੀ ਜਾਂਦੀ ਹੈ। ਉੱਥੇ ਜਾ ਕੇ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਸਟਰਗਲ ਕਰਨਾ ਪਿਆ। ਉਹਨਾਂ ਨੇ ਵੱਖ-ਵੱਖ ਗਾਇਕਾਂ ਦੇ ਦਫ਼ਤਰਾਂ ਦੇ ਵਿੱਚ ਗੇੜੇ ਕੱਟੇ ਅਤੇ ਕੰਮ ਮੰਗਿਆ, ਪਰ ਉਹਨਾਂ ਨੂੰ ਕੋਈ ਕੰਮ ਨਾ ਮਿਲਿਆ। ਜਿਸ ਤੋਂ ਬਾਅਦ ਜਸਵੰਤ ਸਿੰਘ ਭਮਰਾ ਦੇ ਕੋਲ, ਜੋ ਪ੍ਰਸਿੱਧ ਸੰਗੀਤਕਾਰ ਸਨ, ਉਹਨਾਂ ਦੇ ਕੋਲ ਗਾਇਕੀ ਦੇ ਗੁਣ ਸਿੱਖਣ ਦੇ ਲਈ ਉਹਨਾਂ ਦੀ ਸ਼ਾਗਿਰਦੀ ਧਾਰਨ ਕਰ ਲਈ ਅਤੇ ਤਿੰਨ ਚਾਰ ਸਾਲ ਉੱਥੇ ਸੰਗੀਤ ਸਿੱਖਿਆ। ਜਿਸ ਤੋਂ ਬਾਅਦ ਉਹ ਦੁਬਾਰਾ ਫਿਰ ਸਟਰਗਲ ਦੇ ਵਿੱਚ ਆ ਗਏ ਆਪਣੀ ਕੈਸਟ ਕਰਾਉਣ ਦੇ ਲਈ, ਪਰ ਨਵੇਂ ਗਾਇਕ ਹੋਣ ਕਰਕੇ ਕੋਈ ਵੀ ਕੰਪਨੀ ਉਹਨਾਂ ਦਾ ਗਾਣਾ ਰਿਕਾਰਡ ਕਰਨਾ ਨਹੀਂ ਸੀ ਚਾਹੁੰਦੀ ਅਤੇ ਨਾ ਹੀ ਰਿਸਕ ਲੈਣਾ ਚਾਹੁੰਦੀ ਸੀ। ਇਸੇ ਸਮੇਂ ਦੌਰਾਨ ਉਹਨਾਂ ਦੀ ਮੁਲਾਕਾਤ ਪੰਜਾਬੀ ਦੇ ਪ੍ਰਸਿੱਧ ਗੀਤਕਾਰ ਸਵਰਨ ਸਿਵਿਆ ਤੇ ਕਰਨੈਲ ਸਿਵਿਆ ਦੇ ਨਾਲ ਹੋਈ, ਜੋ ਉਸ ਸਮੇਂ ਇੱਕ ਸਿੰਗਲ ਟਰੈਕ ਕੈਸਟ ਕਰ ਰਹੇ ਸਨ। ਉਹਨਾਂ ਨੇ ਉਹਨਾਂ ਦਾ ਇੱਕ ਸਿੰਗਲ ਗਾਣਾ ਉਸ ਕੈਸਟ ਦੇ ਵਿੱਚ ਪਾਇਆ, ਜਿਸ ਜਿਸ ਗਾਣੇ ਦਾ ਨਾਮ ਸੀ ਮਰ ਗਈ ਤੇਰੀ ਮਸ਼ੂਕ ਤੇਰੀ ਬਰਾਤ ਵਾਲੀ ਕਾਰ ਦੇਖ ਕੇ, ਜੋ ਬਹੁਤ ਜ਼ਿਆਦਾ ਸੁਪਰ ਡੁਪਰ ਹਿੱਟ ਹੋਇਆ। ਪਰ ਜਿਹੜੀ ਅਸਲੀ ਪਹਿਚਾਣ ਉਹਨਾਂ ਨੂੰ ਮਿਲੀ ਸੀਗੀ ਉਹਨਾਂ ਦੀ ਜੋ ਪਹਿਲੀ ਐਲਬਮ ਉੱਨੀ ਸੌ ਪਚਾਨਵੇਂ ਦੇ ਵਿੱਚ ਆਈ ਸੀ, ਜਿਹੜੀ ਬਣੀ ਸੀ ਮਸ਼ੂਕ, ਜਿਨ੍ਹਾਂ ਨੇ ਲਾਭ ਜੰਜੂਆ ਨੂੰ ਰਾਤੋਂ ਰਾਤ ਹੀ ਸਟਾਰ ਬਣਾ ਦਿੱਤਾ ਸੀ ਅਤੇ ਲੋਕਾਂ ਦੇ ਦਿਲਾਂ ਵਿੱਚ ਉਹ ਰਾਜ ਕਰਨ ਲੱਗ ਪਏ ਸਨ। ਉਸ ਤੋਂ ਬਾਅਦ ਉਹਨਾਂ ਨੇ ਕਾਫੀ ਪ੍ਰਸਿੱਧ ਕੈਸਟਾਂ ਦਿੱਤੀਆਂ, ਜਿਸ ਤੋਂ ਬਾਅਦ ਪੰਜਾਬੀ ਐਮਸੀ ਨੇ ਉੱਨੀ ਸੌ ਅਠਾਨਵੇਂ ਦੇ ਵਿੱਚ ਉਹਨਾਂ ਦੇ ਇੱਕ ਗੀਤ ਕੀਤਾ ਸੀਗਾ, ਜਿਸ ਗੀਤ ਦਾ ਨਾਮ ਸੀਗਾ ਨੀ ਤੂੰ ਹੁਣੇ ਹੁਣੇ ਹੋਈ ਮੁਟਿਆਰ ਮੁੰਡਿਆਂ ਤੋਂ ਬਚ ਕੇ ਰਹੀਂ। ਇਸ ਗੀਤ ਨੇ ਇੰਟਰਨੈਸ਼ਨਲ ਪੱਧਰ ਦੇ ਉੱਤੇ ਲਾਭ ਜੰਜੂਆ ਜੀ ਦੀ ਪਹਿਚਾਣ ਬਣਾਈ, ਜੋ ਗੀਤ ਦੋ ਹਜ਼ਾਰ ਸਨ ਤੋਂ ਬਾਅਦ ਰਿਲੀਜ਼ ਹੋਇਆ ਸੀਗਾ। ਉਸ ਸਮੇਂ ਇੱਕ ਇੰਟਰਵਿਊ ਦੇ ਵਿੱਚ ਲਾਭ ਜੰਜੂਆ ਜੀ ਨੇ ਦੱਸਿਆ ਸੀਗਾ ਕਿ ਉਹਨਾਂ ਦੀ ਖੁਸ਼ੀ ਦਾ ਉਦੋਂ ਟਿਕਾਣਾ ਨਾ ਰਿਹਾ ਕਿ ਜਦੋਂ ਬਾਲੀਵੁੱਡ ਤੋਂ ਪ੍ਰਸਿੱਧ ਐਕਟਰ ਜੈਕੀ ਸ਼ਰਾਫ ਜੀ ਦਾ ਉਹਨਾਂ ਨੂੰ ਫੋਨ ਆਇਆ ਕਿ ਸਾਡੀ ਇੱਕ ਪਿਕਚਰ ਬਣ ਰਹੀ ਹੈ ਜਿਸ ਦਾ ਨਾਮ ਬੂਮ ਹੈ, ਉਸ ਫਿਲਮ ਦੇ ਵਿੱਚ ਤੁਹਾਡਾ ਗੀਤ ਪਾਉਣਾ ਹੈ, ਨੀ ਤੂੰ ਹੁਣੇ ਹੁਣੇ ਹੋਈ ਮੁਟਿਆਰ ਮੁੰਡਿਆਂ ਤੋਂ ਬਚ ਕੇ ਰਹੀਂ, ਤੁਸੀਂ ਬੰਬੇ ਆਓ, ਇਸ ਗੀਤ ਨੂੰ ਦੁਬਾਰਾ ਗਾਓ, ਅਸੀਂ ਇਸ ਫਿਲਮ ਦੇ ਵਿੱਚ ਤੁਹਾਡਾ ਇਹ ਗੀਤ ਪਾਉਣਾ ਚਾਹੁੰਦੇ ਹਾਂ। ਉਹ ਗੀਤ ਜਦੋਂ ਫਿਲਮ ਦੇ ਵਿੱਚ ਆਇਆ ਤਾਂ ਉਸ ਤੋਂ ਬਾਅਦ ਲਾਭ ਜੰਜੂਆ ਜੀ ਦਾ ਜੋ ਅਸਲ ਚਿਹਰਾ ਸੀ, ਜੋ ਅਸਲ ਉਹਨਾਂ ਦੀ ਪਹਿਚਾਣ ਬਣੀ ਕਿ ਲਾਭ ਜੰਜੂਆ ਵੀ ਇੱਕ ਸਿੰਗਰ ਹੈ ਜੋ ਪੰਜਾਬ ਦੇ ਵਿੱਚੋਂ ਉੱਠ ਕੇ ਜਿਸ ਨੇ ਬਾਲੀਵੁੱਡ ਦੇ ਵਿੱਚ ਧਮਾਲਾਂ ਪਾਈਆਂ। ਉਸ ਤੋਂ ਬਾਅਦ ਝੜੀ ਦਰ ਝੜੀ ਕਈ ਫਿਲਮਾਂ ਦੇ ਵਿੱਚ ਉਹਨਾਂ ਦੇ ਪ੍ਰਸਿੱਧ ਗਾਣੇ ਆਏ, ਜੀ ਕਰਦਾ ਵੀ ਜੀ ਕਰਦਾ ਤੈਨੂੰ ਕੋਲ ਬਿਠਾਵਾਂ, ਜੀ ਕਰਦਾ, ਭਾਪੇ ਪਿਆਰ ਕਰਕੇ ਪਛਤਾਇਆ ਅਤੇ ਹੋਰ ਵੀ ਕਈ ਸੁਪਰ ਡੂਪਰ ਹਿੱਟ ਗੀਤ ਉਹਨਾਂ ਨੇ ਬਾਲੀਵੁੱਡ ਦੇ ਵਿੱਚ ਦਿੱਤੇ ਅਤੇ ਆਪਣੀ ਇੱਕ ਵੱਖਰੀ ਪਹਿਚਾਣ ਬਣਾਈ। ਵਿਆਹ ਲਾਈਫ ਦੀ ਜੇਕਰ ਗੱਲ ਕਰੀਏ ਤਾਂ ਲਾਭ ਜੰਜੂਆ ਜੀ ਦਾ ਵਿਆਹ ਦਲਜੀਤ ਕੌਰ ਦੇ ਨਾਲ ਹੋਇਆ, ਜਿਸ ਦੇ ਵਿੱਚੋਂ ਉਹਨਾਂ ਦਾ ਇੱਕ ਬੇਟਾ ਹੈ। ਸਾਰਾ ਕੰਮ ਬੰਬੇ ਹੋਣ ਕਰਕੇ ਲਾਭ ਜੰਜੂਆ ਜੀ ਜ਼ਿਆਦਾਤਰ ਬੰਬੇ ਹੀ ਰਹਿੰਦੇ ਸਨ। ਉਹਨਾਂ ਨੇ ਆਪਣਾ ਇੱਕ ਵੱਖਰਾ ਫਲੈਟ ਖਰੀਦਿਆ ਹੋਇਆ ਸੀ। ਉਹਨਾਂ ਦਾ ਪਰਿਵਾਰ ਸੀ ਜੋ ਉਹ ਖੰਨੇ ਦੇ ਵਿੱਚ ਰਹਿੰਦਾ ਸੀ। ਅਕਸਰ ਹੀ ਪੰਜਾਬ ਦੇ ਵਿੱਚ ਸ਼ੋਅ ਲਾਉਣ ਦੇ ਲਈ ਅਤੇ ਆਪਣੇ ਪਰਿਵਾਰ ਨੂੰ ਮਿਲਣ ਦੇ ਲਈ ਲਾਭ ਜੰਜੂਆ ਜੀ ਪੰਜਾਬ ਆਉਂਦੇ ਜਾਂਦੇ ਰਹਿੰਦੇ ਸਨ। ਉਹ ਮਨਹੂਸ ਘੜੀ ਜਦੋਂ ਇੰਡਸਟਰੀ ਤੇ ਪੰਜਾਬ ਦੇ ਸਰੋਤਿਆਂ ਨੂੰ ਬਹੁਤ ਜ਼ਿਆਦਾ ਡੂੰਘੀ ਸੱਟ ਲੱਗੀ, ਜਦੋਂ ਇਹ ਗੱਲ ਪਤਾ ਲੱਗੀ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਲਾਭ ਜੰਜੂਆ ਜੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਜਦੋਂ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਕਿ ਉਹਨਾਂ ਦੀ ਮੌਤ ਕਿਵੇਂ ਹੋਈ ਤਾਂ ਇਹ ਪਾਇਆ ਗਿਆ ਕਿ ਉਹਨਾਂ ਨੂੰ ਦਿਲ ਦਾ ਦੌਰਾ ਪੈਣ ਕਰਕੇ ਉਹਨਾਂ ਦੀ ਜੋ ਮੌਤ ਹੋ ਗਈ, ਜਿਸ ਤੋਂ ਬਾਅਦ ਲਾਭ ਜੰਜੂਆ ਜੀ ਦੇ ਪਰਿਵਾਰ ਨੂੰ ਬਹੁਤ ਜ਼ਿਆਦਾ ਘਾਟਾ ਪਿਆ ਅਤੇ ਉਹਨਾਂ ਦਾ ਪਰਿਵਾਰ ਬਹੁਤ ਜ਼ਿਆਦਾ ਟੁੱਟ ਗਿਆ। ਅਤੇ ਹਾਲ ਦੀ ਘੜੀ ਦੇ ਵਿੱਚ ਲਾਭ ਜੰਜੂਆ ਜੀ ਦੀ ਧਰਮ ਪਤਨੀ ਦਲਜੀਤ ਕੌਰ ਦਾ ਵੀ ਇੱਕ ਐਕਸੀਡੈਂਟ ਹਾਦਸੇ ਦੇ ਵਿੱਚ ਦੇਹਾਂਤ ਹੋ ਗਿਆ ਅਤੇ ਉਹਨਾਂ ਦਾ ਬੇਟਾ ਜੋ ਉਹ ਬਿਲਕੁਲ ਇਕੱਲਾ ਰਹਿ ਗਿਆ ਅਤੇ ਪੰਜਾਬ ਦੇ ਕਿਸੇ ਵੀ ਗਾਇਕ ਨੇ ਹਾਲੇ ਤੱਕ ਉਹਨਾਂ ਬਾਰੇ ਕੋਈ ਗੱਲ ਨਹੀਂ ਕੀਤੀ। ਹਾਲ ਦੀ ਘੜੀ ਦੇ ਵਿੱਚ ਗੁਰਦਾਸ ਮਾਨ ਨੇ ਉਹਨਾਂ ਦੇ ਬੇਟੇ ਨੂੰ ਕਿਹਾ ਹੈ ਕਿ ਇਹ ਮੇਰਾ ਬੇਟੇ ਵਰਗਾ ਅਤੇ ਇਹਦਾ ਮੈਂ ਸਾਰਾ ਖਰਚਾ ਪੜ੍ਹਾਈ ਦਾ ਅਤੇ ਰਹਿਣ ਸਹਿਣ ਦਾ ਆਪ ਚੱਕਾਂਗਾ। ਤੁਸੀਂ ਇਹ ਸਾਨੂੰ ਦੱਸਣਾ ਕਿ ਇਹ ਲਾਭ ਜੰਜੂਆ ਜੀ ਦੀ ਜੋ ਅਸੀਂ ਅੱਜ ਤੁਹਾਡੇ ਨਾਲ ਬਾਇਓਗ੍ਰਾਫੀ ਸਾਂਝੀ ਕੀਤੀ ਹੈ, ਤੁਹਾਨੂੰ ਕਿਵੇਂ ਦੀ ਲੱਗੀ? ਥੱਲੇ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਅਤੇ ਆਉਣ ਵਾਲੇ ਸਮੇਂ 'ਚ ਇਹ ਵੀ ਸਾਨੂੰ ਦੱਸਣਾ ਕਿ ਅਸੀਂ ਕਿਹੜੇ ਗਾਇਕ ਜਾਂ ਕਿਹੜੀ ਸ਼ਖਸੀਅਤ ਦੀ ਬਾਇਓਗ੍ਰਾਫੀ ਤੁਹਾਡੇ ਨਾਲ ਸਾਂਝੀ ਕਰ ਸਕੀਏ। ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਦਿਓ ਤਾਂ ਇਜਾਜ਼ਤ, ਧੰਨਵਾਦ।
ਨਵੀਂ ਅਪਡੇਟ ਲਈ ਹੁਣੇ ਸਬਸਕ੍ਰਾਈਬ ਕਰੋ Shamsher Rajpura ਤੇ ਬੈਲ ਆਈਕਨ ਨੂੰ ਦਬਾ ਦਿਓ।